ਏਕ ਓੰਕਾਰ ਸਤਿਨਾਮ ਕਰਤਾ ਪੁਰਖ। ਨਿਰਭਉ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ, ਜੁਗਾਦਿ ਸਚ, ਹੈ ਭਿ ਸਚ, ਨਾਨਕ ਹੋਸੀ ਭਿ ਸਚ। ਸੱਚੇ ਸਤਿਨਾਮ।
ਇੱਕ ਮਿੰਟ ਰੁਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਉਪਰਾਲਾ ਹੈ ਛੋਟੇ ਛੋਟੇ ਬੱਚਿਆਂ ਨੂੰ ਸੰਭਾਲਣ ਦਾ, ਬਾਣੀ ਨਾਲ ਜੋੜਨ ਦਾ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਹ ਬਹੁਤ ਹੀ ਘੱਟ ਸੁਣਨ ਨੂੰ ਮਿਲਦਾ। ਕੀਰਤਨ ਦਰਬਾਰ ਤੇ ਬਹੁਤ ਹੁੰਦੇ ਨੇ, ਰਾਗੀਆਂ ਨੂੰ ਵੀ ਸੱਦਿਆ ਜਾਂਦਾ ਹੈ, ਬੀਬੀਆਂ ਦੇ ਕੀਰਤਨ ਵੀ ਬਹੁਤ ਕੀਰਤਨ ਕਰਦੇ ਆ, ਲੇਕਿਨ ਪਨੀਰੀ ਨੂੰ ਸੰਭਾਲਣ ਵਾਸਤੇ ਕੋਈ ਉਦਮ ਨਹੀਂ ਸੀ ਕਰਦਾ। ਇਸ ਕਰਕੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਔਰ ਮੈਂ ਖੁਦ ਕੀਰਤਨ ਸਿਖਾਉਂਦੀ ਹਾਂ ਬੱਚਿਆਂ ਨੂੰ, ਪਾਠ ਸਿਖਾਉਂਦੀ ਹਾਂ ਤੇ ਬੱਚਿਆਂ ਨੂੰ ਸਾਲ ਬਾਅਦ ਜਦੋਂ ਇੱਥੇ ਮੌਕਾ ਮਿਲਦਾ ਹੈ ਤਾਂ ਬੱਚਿਆਂ ਨੂੰ ਉਤਸ਼ਾਹ ਹੁੰਦਾ ਹੈ ਕਿ ਅਸੀਂ ਸਾਲ ਭਰ ਜੁੜੇ ਰਹੀਏ ਔਰ ਤਿਆਰੀ ਕਰੀਏ, ਅਸੀਂ ਸਮਾਗਮ ਤੇ ਹਾਜ਼ਰੀ ਭਰਨੀ ਹੈ। ਬੱਚਿਆਂ ਨੇ ਪਾਠ ਵੀ ਸੁਣਾਇਆ ਹੈ, ਬੱਚਿਆਂ ਨੇ ਕੀਰਤਨ ਵੀ ਕੀਤਾ ਹੈ ਤੇ ਸਾਨੂੰ ਇਹ ਵੀਰ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਵੀਰ ਜੀ ਨੇ ਇਹ ਬੱਚਿਆਂ ਦੇ ਬਾਰੇ ਸੋਚਿਆ ਹੈ ਔਰ ਇਹ ਸਿਰਫ ਪ੍ਰੋਗਰਾਮ ਬੱਚਿਆਂ ਵਾਸਤੇ ਖਾਸ ਰੱਖਿਆ ਗਿਆ, ਉਹਨਾਂ ਦੇ ਉਤਸ਼ਾਹ, ਉਹਨਾਂ ਨੂੰ ਜੋੜਨ ਲਈ, ਤਾਂ ਕਿ ਸਾਰੇ ਤੇ ਬੱਚਿਆਂ ਨੂੰ ਨੈਗਲੈਕਟ ਕਰਦੇ ਨੇ, ਕੋਈ ਸੋਚਦਾ ਹੀ ਨਹੀਂ ਕਿ ਬੱਚਿਆਂ ਬਾਰੇ। ਲੇਕਿਨ ਬਹੁਤ ਖੁਸ਼ੀ ਹੋਈ ਕਿ ਬੱਚਿਆਂ ਨੂੰ ਵੀ ਇਹਨਾਂ ਨੇ ਮਾਣ ਬਖਸ਼ਿਆ, ਬਾਣੀ ਨਾਲ ਜੋੜਦੇ ਨੇ, ਗੁਰੂ ਨਾਲ ਜੋੜਦੇ ਨੇ, ਸੰਗਤ ਨਾਲ ਜੋੜਦੇ ਨੇ। ਬੱਚੇ ਇਹੀ ਥੋੜੇ ਸਾਲਾਂ ਬਾਅਦ ਬੱਚਿਆਂ ਨੇ ਵੱਡੇ ਹੋ ਜਾਣਾ ਹੈ। ਪਰ ਇਹੀ ਇਹਨਾਂ ਦੇ ਸਾਰੀ ਉਮਰ ਇਹਨਾਂ ਦਾ ਚੱਲਣਾ ਉਤਸ਼ਾਹ ਔਰ ਜੁੜੇ ਰਹਿਣਗੇ ਸਾਰੀ ਉਮਰ। ਬਹੁਤ ਬਹੁਤ ਵੀਰ ਜੀ ਦਾ thank you, ਧੰਨਵਾਦ। ਇਸੇ ਤਰ੍ਹਾਂ ਵਾਹਿਗੁਰੂ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਇਹ ਗੁਰਸਿੱਖੀ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਐਸੇ ਦੀਨ ਦਿਆਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਪਚਵੰਜਾ ਸਾਲਾਂ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ ਤਿੰਨ ਦੀਆਂ ਸਮੂਹ ਸੰਗਤਾਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਦਾਸਾਂ ਦੀ ਰਹਿਨੁਮਾਈ ਦੇ ਨਾਲ ਰਲ ਮਿਲ ਕੇ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਪਿਛਲੇ ਸਾਲਾਂ ਦੇ ਵਿੱਚ ਤਕਰੀਬਨ ਇੱਕ ਸੌ ਇਕੱਤੀ ਬੱਚਿਆਂ ਦੇ ਆਨੰਦ ਕਾਰਜ ਕੀਤੇ ਗਏ। ਉਸ ਤੋਂ ਉਪਰੰਤ ਨਿੱਕੇ ਨਿੱਕੇ ਬੱਚਿਆਂ ਦੇ ਜੋ ਗੁਰਬਾਣੀ ਗਾਇਨ ਮੁਕਾਬਲੇ, ਪਾਠ ਮੁਕਾਬਲੇ ਇਹ ਕਰਨ ਦਾ ਉਪਰਾਲਾ ਕੀਤਾ ਗਿਆ। ਇਸ ਵਾਰ ਇਹ ਨਚੀਜ਼ ਉਪਰਾਲਾ ਕਰਦਿਆਂ ਹੋਇਆਂ ਸਮੂਹ ਇਲਾਕਾ ਨਿਵਾਸੀਆਂ ਨੇ ਉੱਦਮ ਉਪਰਾਲਾ ਕੀਤਾ ਹੈ। ਬਹੁਤ ਹੀ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਵੀਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਨ। ਸਮੂਹ ਇਲਾਕਾ ਨਿਵਾਸੀਆਂ ਨੂੰ, ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਰਾਲਾ ਕੀਤਾ, ਬਹੁਤ ਵਧੀਆ ਲੱਗਿਆ ਇਹ। ਅੱਜ ਕਿੰਨਵਾਂ ਸਮਾਗਮ ਕਰਾਇਆ ਗਿਆ?
ਇਹ ਇਹ ਬਾਰ੍ਹਵਾਂ ਸਾਲਾਨਾ ਸਮਾਗਮ ਜੋ ਕਰਵਾਇਆ ਗਿਆ। ਇਸ ਤੋਂ ਪਹਿਲਾਂ ਤਕਰੀਬਨ ਦਸ ਸਮਾਗਮਾਂ ਦੇ ਵਿੱਚ ਇੱਕ ਸੌ ਇਕੱਤੀ ਬੱਚਿਆਂ ਦੇ ਆਨੰਦ ਕਾਰਜ ਕੀਤੇ ਗਏ ਅਤੇ ਦੋ ਸਵਾ- ਸਾਲ ਤੇਈ ਅਤੇ ਚੌਵੀ ਦਾ ਸਾਲ ਜੋ ਹੈ, ਇਹ ਪਨੀਰੀ ਨੂੰ ਸੰਭਾਲਣ ਵਾਸਤੇ, ਇਹਨਾਂ ਨੂੰ ਗੁਰਬਾਣੀ ਨਾਲ ਜੋੜਨ ਵਾਸਤੇ, ਗੁਰਸਿੱਖੀ ਨਾਲ ਜੋੜਨ ਵਾਸਤੇ ਇਹ ਉੱਦਮ ਉਪਰਾਲਾ ਕੀਤਾ ਗਿਆ, ਜੋ ਗੁਰੂ ਮਹਾਰਾਜ ਆਪ ਹੀ ਕਿਰਪਾ ਕਰਕੇ ਸਾਰੇ ਕਾਰਜ ਕਰਵਾ ਰਹੇ ਹਨ। ਬਾਹਰੋਂ ਵੀ ਸੰਗਤਾਂ ਆਈਆਂ ਹਨ, ਲੁਧਿਆਣੇ ਤੋਂ ਵੀ ਸੰਗਤਾਂ ਆਈਆਂ ਹਨ, ਜਲੰਧਰ ਤੋਂ ਸੰਗਤਾਂ ਆਈਆਂ ਹਨ, ਗੁਰਮੁਖ ਪਿਆਰੇ ਆਏ ਹਨ ਬੱਚਿਆਂ ਨੂੰ ਲੈ ਕੇ। ਸੋ ਇਹ ਉੱਦਮ ਉਪਰਾਲਾ ਹਰ ਸਾਲ ਹੁੰਦਾ ਰਹੇ। ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੋ ਮੋਢੇ ਨਾਲ ਮੋਢਾ ਜੋੜ ਕੇ ਦਾਸ ਨਾਲ ਖੜੇ ਹੋਏ ਹਨ। ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।